ਸ੍ਰੀ ਹਰਦਾਇ ਸ੍ਰੀ ਹਰਿਕ੍ਰਿਸ਼ਨ ਤੇ ਆਈ ਹੈ ਜੇ ਸੁਡਿੱਠਾ ਸਭ ਦੁੱਖ ਜਾਏ ਤੀਗ ਬਹਾਦਰ ਸਿਮਰੇ ਆਇ ਘਰਨੋਂ ਤੇ ਆਵੈ ਤਾਏ ਸੰਥਾਈ ਹੋਏ ਸਹਾਏ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਾਹਿਬ ਜੀ ਆਹ ਤਾਲੀਆਂ ਮੁਕਤਿਆਂ ਹੱਥਾਂ ਵੱਡੀਆਂ ਪੱਤਿਆਂ ਦੇ ਨਾਮ ਕਰਿਆ ਬਣ ਸਕਿਆ ਜੀ ਦੀ ਬਾਣੀ ਦੀ ਤੇਰੀਆਂ ਤਾਦਨਾ ਚਾਲਿਆਂ ਸ੍ਰੀ ਅੰਮ੍ਰਿਤ ਮਾਨਾ ਵਾਹਿਗੁਰੂ ਸਿੰਘ ਜੀ ਨੇ ਧਰਮ ਦੇ ਸ਼ੀਸ਼ ਬੰਦ ਬੰਦ ਖਾਇਕੋਪੀਆਂ ਲੁਪਾਈਆਂ ਚਰਕੜੀਆਂ ਤੇ ਜਿਹੜੇ ਆ ਰਹਿਆਂ ਨਾਲ ਜਿਹੜਾ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਆ ਰਿਹਾ ਸਿੱਕੇ ਸਾਸਵਾਸਾਂ ਨਾਲ ਵਾਹੀ ਇਹਨਾਂ ਦੇ ਇੱਕ ਮਾਇਦਾ ਧਿਆਨ ਤਰ ਕੇ ਖਾਲਸਾ ਦੀ ਬੋਲੋ ਜੀ ਵਾਹਿਗੁਰੂ ਸਭਾਤ ਸਰਬੱਤ ਗੁਰਦੁਆਰਿਆਂ ਦਾ ਧਿਆਨ ਤਰ ਕੇ ਬੋਲੋ ਜੀ ਵਾਹਿਗੁਰੂ ਉਨ ਨੀਮ ਮਾਤੀ ਉੱਚੀ ਮਾਤ ਪਾਖਾਨ ਸੂਰਜ ਕਰਨ ਮਿਲੇ ਜਲ ਕਾਜਲ ਹੂਆ RAM ਜੋਤੀ ਯੋਗਰਲੀ ਸੰਪੂਰਨ ਆਰਾਮ ਐਸੇ ਦਿਨ ਦੇ ਆਲ ਸਤਿਗੁਰੂ ਧੰਤਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ ਅੱਜ ਦੇ ਦਿਨ ਦਿੱਲੀ ਚਾਂਦਨੀ ਚੌਕੂ ਦੇ ਧਰਮ ਹਿੰਦੂ ਧਰਮ ਦੀ ਰੱਖਿਆ ਕਰਨ ਵਾਸਤੇ ਬਾਦਸ਼ਾਹ ਜੀ ਆਪਣਾ ਸੀਸ ਬਲਦਾਨ ਦਿੱਤਾ ਸ਼ਹਾਦਤ ਦਾ ਪ੍ਰਮੇਤੀ ਸਤਿਗੁਰ ਜੀ ਆਪ ਦਾ ਆਪਾਂ ਸ਼ਹੀਦੀ ਦਿਹਾੜਾ ਸ਼ਹੀਦੀ ਗੁਰਪੁਰਬ ਵਿਅੰਤ ਸੰਗਤਾਂ ਬੜੀ ਸ਼ਰਧਾ ਭਾਵਨਾ ਦੇ ਨਾਲ ਮੌਜੂਦ ਹਨ ਬਾਦਸ਼ਾਹ ਜੀ ਕਿਰਪਾ ਕਰਵਾਣਗਰ ਸਾਹਿਬ ਜੀ ਤੋਂ ਕਹਤੋ ਸ੍ਰੀ ਕੇਸਕਰ ਸਾਹਿਬ ਦੇ ਸਮੁੱਚੇ ਪ੍ਰਬੰਧ ਵੱਲੋਂ ਸਮੁੱਚੀਆਂ ਸੰਗਤਾਂ ਵੱਲੋਂ ਪਾਤਸ਼ਾਹ ਜੀ ਉਹ ਮਹਾਨ ਨਗਰ ਕੀਰਤਨ ਸਤਿਗੁਰੂ ਸਿੰਘੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸ਼ਕਰਸ਼ਾਇਆ ਹੇਠ ਪੰਨਾ ਪਿਆਰ ਦੀ ਨਿਸ਼ਾਨੀਆਂ ਦੀ ਅਗਵਾਈ ਹੇਠ ਪਾਤਸ਼ਾਹ ਜੀ ਹਰਾਮਤ ਹੋਇਆ ਆਪ ਜੀ ਨੇ ਕਿਰਪਾ ਕਰਨੀ ਵਿਚ ਕਰਤਾ ਪੁਰਖ ਲੋਵਾਲ ਨਾਮਿੰਦਾ ਹੋਵਾਲੀਆਂ ਬਖਸ਼ਿਆ ਕਰਦੇ ਹੁਆ ਸਾਰੇ ਕਾਰਜ ਦੀ ਦੇ ਵਿਗਣਤਾ ਸਹਿਤ ਸੰਪੂਰਨ ਕਰਨੀ ਸ਼ਰਧੇ ਕਲਾ ਬਖਸ਼ਿਸ਼ ਕਰਨੀ ਰਸਤੇ ਦੇ ਵਿੱਚ ਸੰਗਤਾਂ ਨੂੰ ਸੇਵਾ ਸਿਮਰਨ ਕਰਨ ਦਾ ਬਲ ਬਖਸ਼ਿਸ਼ ਕਰਨਾ ਆਪਸੀ ਯਾਰ-ਸਾਥੀ ਦਾਤ ਨਿਸ਼ਾਨੀ ਕਰਨੀ ਕਿਰਪਾ ਕਰੋ ਸਤਿਗੁਰੂ ਜੀ ਚਾਲੇ ਪੌਣ ਦੀ ਅਗਾ ਬਖਸ਼ੋ ਸੁਖ ਹੋਏ ਨਾਮ ਤੇ ਆਵੇਂ ਨਾਨਕ ਨਾਨਕ ਦੀ ਗੁਰੂ ਗ੍ਰੰਥ ਸਾਹਿਬ ਜੀ ਕੀ ਫਤਿਹ ਸੋ ਨਿਹਾਲ ਸੋ ਨਿਹਾਲ ਸਤ ਈ ਅਲਾ ਤੁ ਸਤਿਅ ਭਕਤੇ ਨਾਮ ਗਉੜਾ ਉਤਨ ਰਤਨ ਅਨਾਂ ਆਤ ਪੁਕਰ ਦੀਪਕ ਕੇ ਜਾਣਾ ਸਭ ਇਹ ਸ਼੍ਰੀ ਰਾਗ ਵੰਟੀ ਗਾਵੇ ਆਸਾਵਰੀ ਤੇ ਪਾ ਕੇ ਸਤਵੀ ਆਲਾਪੀ ਸ਼੍ਰੀ ਰਾਗ ਜੋ ਪਾਟੋ ਥਾਪੀ ਸਤੂ ਦਰਮ ਸਾਗਰ ਕੁਬਬ ਮੀਰ ਸੋਰਠਿ ਗਾੜਵਲਾ ਦੀ ਧੁਨੀ ਪੁਨ ਗਾਵਾ ਇਹ ਤੱਕ ਸ੍ਰੀ ਇੱਕ ਦਰ ਸਾਹਿਬ ਦੇ ਮੈਨੇਜਰ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਜੀ ਰੋਣਾ ਦੀ ਦਰਸ਼ਕਾਂ ਵਿੱਚੋਂ ਸਤਿਕਾਰਯੋਗ ਪਾ ਜੀ ਗੁਰਪ੍ਰੀਤ ਸਿੰਘ ਜੀ ਵੀ ਪਹੁੰਚੇ ਨੇ ਜੀ ਆਇਆਂ ਨੂੰ ਨਾਲ ਇਸ ਹਲਕੇ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬ ਬਹੁਤ ਹੀ ਕੋਈ ਪਹੁੰਚੇ ਨੇ ਜੀ ਆਇਆਂ ਨੂੰ ਐਡੀਸ਼ਨਲ ਮੈਨੇਜਰ ਸਤਿਕਾਰਯੋਗ ਅਨਾਦੌਰਿਤ ਵਾਰ ਕੀਤਾ ਜਾਂਦਾ ਹੈ ਗੁਰੂਕਾਰੋਬ ਪੰਨ ਪਿਆਰੇ ਸਹਿਬਾਨ ਨਿਸ਼ਾਨ ਜੀ ਸਹਿਬਾਨ ਪਹੁੰਚੇ ਨੇ ਸਰ ਜੀ ਸੰਗਤ ਜੀ ਫਤਿਹ ਬਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਵੇਂ ਪਾਸ਼ਾ ਇਸ ਦੇਸ਼ ਦੇ ਇਸ ਗ੍ਰੰਥੇ ਸਭ ਬੁਝ ਜਾਏ ਤੇ ਪਹਾੜ ਸਿਮਰਿਆ ਘਰੋਂ ਨਿਕਾਵੇ ਧਾਇ ਸਭ ਥਾਂ ਹੋਏ ਸਹਾਇ ਦਸਵਾ ਪਾਸ਼ਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਂ ਹੋਏ ਸਹਾਇ ਸੰਪਾਸ਼ੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਠ ਨਿਹਾਰਤ ਅਧਿਆਤਰ ਕੇ ਖਾਲਸਾ ਸਾਹਿਬ ਬੋਲੋ ਜੀ ਵਾਹਿਗੁਰੂ ਪੰਜਾਬ ਦੇ ਆਏ ਸੁਤਿਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਸਾਹਿਬ ਬੋਲੋ ਜੀ ਵਾਹਿਗੁਰੂ ਨਾਜ਼ਿਲ ਅਕਤੁਰਸਤਾਨ ਗੁਰਦੁਆਰਾ ਗਵਾਨ ਘਟ ਸਾਹਿਬ ਦੇ ਕੰਧਾਂ ਚੀ ਗੁਰਦਸਪੁਰ ਮਹਾਰਾਜ ਜੀ ਵਰਸੋ ਰੋ ਤੁਸ ਸਤੂ ਜੀ ਕਾ ਸ਼੍ਰੀ ਕੇਸਰ ਸਾਹਿਬ ਦੀ 74100 ਦੀ ਗੁਰਦੁਆਰ ਕਮੇਟੀ ਨੂੰ ਸੰਗਤਾਂ ਦੇ ਸਹਿਯੋਗ ਨਾਲ ਮਹਾਰਾਜ ਜੀ ਸ਼੍ਰੀ ਖੰਡ ਪਾਠ ਆਰੰਭ ਹੋਇਆ ਸਤੂ ਆਤੂ ਬਕ ਬਕ ਮਾਤੂ ਸਤੂ ਸੰਪੂਰਨ ਹੋ ਬਾਹੀ ਸਤੂ ਪੋਪਰਾਣ ਛੇ ਪੋੜੀਆਂ ਨੰਸਾ ਦਾ ਜਾਪ ਹੋਇਆ ਬਾਣੀ ਪੜਦੇ ਆ ਪਾਖੀ ਸਿੰਘਾਂ ਕੋਲ ਸਤੂ ਸੇਵਾਦਾਰ ਨੂੰ ਸੇਵਨ ਹੋਣੇ ਹੋਈਆਂ ਫੁੱਲਾਂ ਗਲਤੀਆਂ ਖਿਮਾ ਕਰਨੀਆਂ ਸੁਕੂਨ ਵਾਸਤੇ ਛੁੱਟ ਬਾਣੀ ਪੜਨ ਦੀ ਸੇਵਾ ਕਰਨ ਦੀ ਸਮਾਪਤ ਕੋਸ਼ਿਸ਼ ਕਰਨੀ ਧੰਨ ਧੰਨ ਜੀ ਨੂੰ ਤੇ ਕੋਹਾਵਰ ਮਹਾਰਾਜ ਜੀ ਉਹ ਆਪ ਜੀ ਨੇ ਹਿੰਦੂ ਧਰਮ ਦੀ ਰੱਖਿਆ ਵਾਸਤੇ ਸਤਿਗੁਰੂ ਜੀ ਜਿੱਦੀ ਚਾਣੀ ਚੌਂਕ ਕੇ ਸਤਿਗੁਰੂ ਜੀ ਕੀ ਕਰ ਕੋ ਦਲੀ ਸਿਰ ਕਾ ਪਰ ਕੀਆ ਬਿਆਨ ਤੇ ਬਹਾਦਰ ਸੀ ਕਰਿਆ ਕਰੀ ਨਾ ਕਿਨ ਹੂੰ ਆਨ ਤੇ ਬਹਾਦਰ ਕੀ ਜਤ ਤੇ ਹੋ ਜਲ ਤੋ ਸੋਖ ਹੇ ਹੇ ਐਫਰ ਯੋ ਜੈ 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 ਸਤਿ ਸੂਤ ਅਪੂ ਸ਼ੀਧੀ ਪ੍ਰਾਪਤੀ ਦੀ ਆਪ ਜੀ ਸ਼ੀਧੀ ਯਾਰਾ ਸਤੂ ਮਨਾਇਆ ਜਾ ਰਿਹਾ ਸਤੂ ਕਿਰਪਾਤਾ ਕਾਲੀ ਮਹਾਰਾਜ ਯੋ ਬਾਣੀ ਦਾ ਕਾਲ ਸੰਗਤਾਂ ਦੇ ਜਗ੍ਹਾ ਜੂਰ ਸਾਵਨ ਦੀ ਕਿਰਪਾਤਾ ਕਾਲੀ ਦਰੋਂ ਕਰੋਨਾ ਆਮ ਆਨ ਸਿੱਖੀ ਸ਼ਿਦਦ ਕੋਰੋਸਾ ਬਖਸ਼ਿਸ਼ ਕਰਾਂ ਯਾਤਰੀਵਾਲੀ ਯਾਤਰਾ ਸੁਪਲੀਕਾ ਬੀ ਪਰਵਾਰਾਂ ਸੁਖ ਸ਼ਾਂਤੀ ਅੰਮ੍ਰਿਤ ਦੇ ਦੇਗਾ ਆਪ ਮਿੱਥ ਨੇ ਮਿਰਾ ਸਿੱਖੀ ਦਾ ਬਖਸ਼ਾ ਨਹੀਂ ਕਰਦੀ ਬਖਸ਼ਾ ਆਪ ਨੂੰ ਸੁੰਦਰ ਕੁਸ਼ਾਕੀ ਆਉਂਦੀ ਗਾਤ ਤੋਂ ਨਹੀਂ ਹਟਾਵੇਂ ਕਦੇ ਮਹਾਰਾਜ ਜੀ ਸਤਿਗੁਰੂ ਧੰਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੀ ਬਾਣੀ ਦੇ ਅੰਦਰ فرمایا ਕਿ ਤਰਕ ਜੰਜੂ ਰਾਖਾ ਪ੍ਰਪਤਾਕਾ ਕਿਨੋ ਬੜੋ ਕਲੂ ਮਹ ਸਾਖਾ ਸਾਧਕੇ ਇਸ ਸਾਤੋਂ ਸੋਚਾ ਪਰਵਾਰ ਸਕਦਾ ਸਤਪੁਰਜੀ ਦਾ ਸੀਸ ਲੈ ਕੇ ਸ਼੍ਰੀ ਨੰਦਪੁਰ ਸਾਹਿਬ ਗਿਆ ਜਿੱਥੇ ਜਾ ਕੇ ਸੀਸ ਦਾ ਸੰਸਕਾਰ ਕੀਤਾ ਗਿਆ। ਜੋ ਗੁਰੂ ਪਿਆਰੀ ਸਾਥ ਸੱਗਤ ਅੱਜ ਆਪਾਂ ਜੋ ਇਸ ਰਾਕੇ ਦੀ ਸੰਗਤ ਦੇ ਇੱਕ ਪੁਰਾਣੀ ਰਵਾਇਤ ਦੇ ਮੁਤਾਬਕ ਅੱਜ ਨਗਰ ਕੀਰਤਨ ਜਿਹੜਾ ਆਪਾਂ ਸ਼੍ਰੀ ਕੀਰਤਪੁਰ ਸਾਹਿਬ ਨੂੰ ਸ਼੍ਰੀ ਨੰਦਪੁਰ ਸਾਹਿਬ ਲੈ ਕੇ ਜਾਣੀਆ। ਬਰਦਰ ਤੋਂ ਮੈਂ ਬੇਨਤੀ ਕਰਾਂ ਇਹ ਜੋ ਸੀਸ ਦਾ ਸਤਕਾਰ ਪੰਜਵੇਂ ਦਿਨ ਹੋਇਆ ਤੇ ਪੰਜਵੇਂ ਦਿਨ ਭਾਈ ਜੈਤਾ ਜੀ ਸੀਸ ਲੈ ਕੇ ਇਸ ਸਥਾਨ ਤੋਂ ਗਏ ਸਨ ਉਹ ਤਰੀਕ ਦਾ ਕਈ ਵਾਰ ਕਾ ਪਿਛਾ ਇਤਿਹਾਸਿਤ ਹੁੰਦਾ ਰਿਹਾ ਹੈ ਇਸ ਵਾਰ 21 ਤਰੀਕ ਨੂੰ ਆਪਾਂ ਉਹ ਦਿਨ ਮਨਾਉਣਾ ਹੈ ਸਾਡੇ ਪੰਧ ਦੇ ਬਹਾਦਰ ਵਿਦਵਾਨ ਯਾਨੀ ਪਿੰਦਰਪਾਲ ਜੀ ਨੇ ਪਿਛਲੇ ਸਾਲ ਤੋਂ ਉਹਣਾ ਨੇ ਬੜੀ ਸ਼ਰਤਾਂ ਨਾਲ ਕਿਹਾ ਕਿ ਮੇਰਾ ਮਨ ਕਰਦਾ ਕਿ ਇਹ ਤੈਨੂੰ ਅਮਨੰਦਪੁਰ ਸਾਹਿਬ ਵਿਖੇ ਵੱਡਾ ਕੱਖ ਬਣਾਈਏ। ਇਹ ਕਾ ਜਿੰਦੂ ਰੱਖਣਾ ਪ੍ਰਮਤ ਰੱਖਾ ਕਿੰਨੂ ਵੱਡੋ ਕਿੰਨੂ ਮਹਸਾਕਾ ਤਾਤਰ ਸਾਹਿਬ ਸ਼ਿਰਗੁਰ ਤੇਜਕ ਬਾਹਤੂ ਸਾਹਿਬ ਦੀ ਮਨੋਰਥ ਨਾਨੇ ਦਿਲਖ ਜੰਨੂ ਦੀ ਰੱਖੀ ਵਾਸਤੇ ਇਹ ਦੋਹੋ ਪਰਮਦੇ ਰੱਖਿਆ ਵਾਸਤੇ ਆਪਾਂ ਕੁਰਬਾਨ ਕਰਕੇ ਸ਼ਹਾਦਤ ਪ੍ਰਾਪਤ ਕੀਤੀ ਸਤਿਗੁਰ ਸਾਹਿਬਾ ਜੀ ਦਾ ਸ਼ਹੀਦੀ ਗੁਰਪੁਰਪ ਦੇ ਅੰਤ ਸੰਗ ਤੋਂ ਬੜੇ ਸ਼ਰਧਾ ਭਾਵਨਾ ਦੇ ਨਾਲ ਮਨਾ ਰਹੇ ਹਾਂ ਉੱਥੇ ਹੀ ਸਿੱਖ ਭਗਤ ਦੀ ਨੁਮਾਇੰਦਗੀ ਜੱਥੇਬੰਦੀ ਸ਼ਰੋਨੀ ਗੁਰਦੁਆਰਾ ਸਰਬੰਦਰ ਕਮੇਟੀ ਵੱਲੋਂ ਪ੍ਰਕਟ ਸ਼੍ਰੀ ਗਿਸ਼ਕੜ ਸਾਹਿਬ ਜੀ ਦੇ ਸਜੇ ਪ੍ਰਬੰਧ ਵੱਲੋਂ ਸਮੋਤੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਗੁਰਦੁਆਰਾ ਸ਼ਿਸ਼ਕਾ ਸਾਹਿਬ ਦੀ ਵਿਕੀ ਦਿੱਲੀ ਹੋਰ ਗੁਰਦੁਆਰਾ ਵਿਵਾਨਗੜ ਸਾਹਿਬ ਦੀ ਉਸ ਸਥਿਤੀ ਵਿਖੇ ਸਤਪੁਰਾਂ ਦਾ ਸ਼ਹੀਦ ਦੀ ਤੁਰਪੁਰਾ ਬੜੀ ਸ਼ਰਧਾ ਭਾਵਨਾ ਦੇ ਨਾਲ ਬਣਾਇਆ ਗਿਆ ਹੈ ਸਤਪੁਰਾਂ ਦੇ ਇਤਿਹੀ ਤੁਰਪੁਰ ਸਮਰਪਿਤ ਮਹਾਨ ਲਗਨ ਕੀ ਅਤਨ ਗੁਰਦੁਆਰਾ ਵਿਵਾਨਗੜ ਸਾਹਿਬ ਦੀ ਤੋਂ ਸ਼ੁਰੂ ਹੋਇਆ ਹੈ ਪੁਰਪੜਾਦਰ ਪ੍ਰਸਤੁਤ ਹੋਇਆ ਸ਼ਾਮ ਵੇਲੇ ਸਤਪੁਰ ਸਿੰਘ ਜੀ ਦੇ ਭਾਵਨ ਸੁਵਿੰਦ੍ਰ ਅਸਥਾਨ ਗੁਰਦੁਆਰਾ ਸ਼ਿਸ਼ਕਾ ਸਾਹਿਬ ਦੀ ਅਨੰਦਪੁਰ ਸਾਹਿਬ ਦੀ ਵਿਖੇ ਪਹੁੰਚੇਗਾ ਔਰ ਸੰਗਤ ਜੀ ਇੱਕ ਜੀਵਨ ਢਾਲ ਵਾਸਤੇ ਰਹਿਣ ਦੇ ਵਿੱਚ ਹੈ ਕਿ ਆਪਣੇ ਵਾਸਤੇ ਆਪਣੇ ਅਕਤੇ ਵਾਸਤੇ ਆਪਣੀ ਮਰਦਿਆ ਵਾਸਤੇ ਆਪਣੇ ਪਰਿਵਾਰ ਵਾਸਤੇ ਆਪਣੇ ਧਰਮ ਵਾਸਤੇ ਤਾਂ ਸਰਬਾਨ ਕੋ ਨੂੰ ਕਿਆਨ ਕੋ ਜਾਂਦਾ ਹੈ ਪਰ ਕਿਸੇ ਦੇ ਧਰਮ ਵਾਸਤੇ ਕੁਰਬਾਨੀ ਦੇਣੀ ਇਸ ਤਨ ਸਾਥ ਸਿਰਪੁਰ ਕੋ ਹੱਥ ਸਾਹਿਬ ਜੀ ਮਹਾਰਾਜ ਜੀ ਦੇ ਦਿਸੇ ਆਈ ਹੈ ਔਰ ਜਿੱਥੇ ਸਾਰਾ ਸਿੱਖ ਜਗਤ ਸਾਹਿਬ ਜੀ ਦੀ ਇੱਕ ਬਹਾਦਰ ਸਾਹਿਬ ਜੀ ਮਹਾਰਾਜ ਜੀ ਦਾ ਸ਼ਹੀਦ ਕੋਰਪੋਰਸ ਬੜੀ ਸ਼ਰਧਾ ਭਾਵੁਨੇ ਨਾਲ ਖੜਾ ਰਿਹਾ ਹੈ ਕਿ ਜਿਸ ਧਰਮ ਵਾਸਤੇ ਤਾਂ ਸਾਹਿਬ ਸ੍ਰੀ ਤੇਜਪਾਹਦਰ ਸਾਹਿਬ ਜੀ ਮਹਾਰਾਜ ਸ਼ਹਾਦਤ ਸ੍ਰਾਮ ਕੀਤੀ ਉਸ ਤੋਂ ਦੇ ਲੋਕਾਂ ਨਵੇਂ ਤੱਕ ਕੋਤੇ ਨੂੰ ਅਰਸ਼ੀ ਦੀ ਮਹਾਰਾਹੀ ਦਾ ਸ਼ਹੀਦੀ ਕੋਰਪੋਰਸ ਚੜ੍ਹਦੀ ਕਲਾ ਤੇ ਇੱਕ ਪ੍ਰਸ਼ਾਦ ਨਾਮ ਬਣਾਉਣਾ ਚਾਹੀਦਾ ਹੈ ਵਾਸਤੇ ਜੀਕਰਨ ਅਨੁਸਾਰ ਰਿਵਾਇਤ ਹੈ ਇਸ ਸਥਾਨਾ ਇੱਥੇ ਮਹਾਰਾਜ ਸ੍ਰੀ ਮਨਜੀਵ ਅਕਰ ਬਾਹਰ ਦੇਸ਼ ਤੋਂ ਬਾਅਦ ਭੀਜਨ ਪਾਜਨਾ ਬਾਅਦ ਸੀਸਲਾ ਕੋਚੇ ਸੇ ਅੱਜ ਸੂਰਸਥਾਨ ਤੋਂ ਸਹਿਦ ਸਿੰਘ ਬਹਾਦਰ ਬਹਾਦਰ ਜੀ ਦੀ ਵਰਤਮਾਨ ਚਲਨ ਕੀਤਾ ਜਿਹੜਾ ਆਰੰਭ ਹੋਇਆ ਸੋਚੀ ਇਸ ਬੱਦ ਵਿੱਚ ਉਹ ਨਹੀਂ ਗੁਰੂ ਪਵੰਦਰ ਗੁਪਤੀ 23 ਤਰੀਕ ਨੂੰ ਗੁਰਦਰਾ ਸਿੰਘਾ ਸਾਹਿਬ ਵਿਖੇ ਬਹੁਤ ਵੱਡੇ ਪੱਧਰ ਤੇ ਸਨਕਾਰ ਦੇ ਵਿੱਚ ਜਿਹੜਾ ਉਹ ਬਣਾ ਰਹੀ ਹੈ ਜਿੱਥੇ ਜਾਨੀ ਬੰਦਰ ਪਾਸ ਦੇ ਭਾਈ ਹਰਦੇਵ ਜੀ